ਬੀਤੇ ਕੱਲ੍ਹ ਰਾਤ ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਦੇ ਇਲਾਕੇ 'ਚ ਜਗਰਾਤੇ ਤੋਂ ਪਰਤ ਰਹੇ ਇੱਕ ਨੌਜਵਾਨ ਉੱਪਰ ਗੋਲੀ ਚਲਾਈ ਗਈ ਸੀ, ਜਿਸ ਨਾਲ ਉਹ ਜ਼ਖਮੀ ਹੋ ਗਿਆ ਸੀ। ਉਸ ਉੱਪਰ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੋਸ਼ੀ ਨੂੰ ਜਲਦ ਕਾਬੂ ਕਰ ਲਿਆ ਜਾਏਗਾ। SP ਵਿਸ਼ਾਲਜੀਤ ਸਿੰਘ ਨੇ ਦਿੱਤੀ ਜਾਣਕਾਰੀ।
ਕੱਲ੍ਹ ਰਾਤ ਥਾਣਾ ਇਸਲਾਮਾਬਾਦ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਵਿਕਰਮ ਸ਼ਰਮਾ, ਜਿਹੜਾ ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਹੈ, ਇਹਨੇ ਦੱਸਿਆ ਵੀ ਇਹ ਆਪਣੇ ਦੋਸਤ ਦੇ ਘਰ ਇੱਕ ਜਾਗਰਣ ਦੇ ਉੱਤੇ ਗਿਆ ਸੀਗਾ। ਪਵਨ ਕੁਮਾਰ ਨਾਮ ਦਾ ਉਸਦਾ ਦੋਸਤ ਸੀਗਾ, ਉੱਤੇ ਜਾਗਰਣ ਦੇ ਉੱਤੇ ਆਦਰਸ਼ ਨਗਰ ਗਿਆ ਸੀਗਾ, ਜਿੱਥੇ ਅ, ਉਸ ਜਗਰਾਤੇ ਦੇ ਬਾਹਰ ਇੱਕ ਗੁਲਸ਼ਨ ਨਾਮ ਦਾ ਵਿਅਕਤੀ ਜਿਹੜਾ ਇੱਕ ਬਜ਼ੁਰਗ ਦੇ ਨਾਲ ਅ, ਲੜਾਈ ਕਰ ਰਿਹਾ ਸੀਗਾ, ਜਿਸ ਤੇ ਇਹਨੇ ਉਸ ਲੜਾਈ ਨੂੰ ਛਡਾਉਣਾ ਚਾਹਿਆ ਤਾਂ ਉੱਥੇ ਚੰਦਨ ਸ਼ਰਮਾ, ਜਿਹੜਾ ਇਸ ਗੁਲਸ਼ਨ ਦਾ ਜਿਹੜਾ ਭਤੀਜਾ ਲੱਗਦਾ ਹੈ, ਚੰਦਨ ਸ਼ਰਮਾ ਸਨ of Ravinder Kumar, ਜਿਹੜਾ ਆਦਰਸ਼ ਨਗਰ ਦਾ ਰਹਿਣ ਵਾਲਾ ਹੈ, ਇਸ ਨੇ ਆ ਕੇ ਉੱਥੇ ਤਕਰਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਆਪਣੇ ਜਿਹੜੀ ਅ, ਇਹਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ, ਉਸ ਦਾ ਇਹਨੇ ਫਾਇਰ ਕੀਤਾ, ਜਿਹੜਾ ਵਿਕਰਮ ਸ਼ਰਮਾ ਦੇ ਲੱਤ ਦੇ ਵਿੱਚ ਲੱਗਾ। ਇਸ ਤੇ ਜਿਹੜਾ ਫੌਰੀ ਪੁਲਿਸ ਨੇ ਅ, ਮੌਕੇ ਤੇ ਪਹੁੰਚ ਕੇ ਇਸ ਦੀ ਤ- ਤਸਦੀਕ ਕੀਤੀ ਤੇ ਇਸ ਮੁਜਰਮ ਨੂੰ ਫੜਨ ਦੇ ਲਈ ਵੱਖ-ਵੱਖ ਟੀਮਾਂ ਦਾ ਗਠਿਤ ਕੀਤਾ ਗਿਆ। ਅੱਜ ਸਵੇਰੇ ਜਦੋਂ ਇਸ ਦੇ ਪਿੱਛੇ ਅ, ਜਿਹੜੀ ਪੁਲਿਸ ਪਾਰਟੀ ਜਾ ਰਹੀ ਸੀ ਤੇ ਪੁਲਿਸ ਤੋਂ ਡਰਦਾ ਇਹ ਅੱਗੇ ਪਿੱਛੇ ਹੋ ਰਿਹਾ ਸੀਗਾ। ਇਸੇ ਅ, ਦੌਰਾਨ ਹੀ ਇਹ ਇੱਕ ਗਲੀ ਦੇ ਵਿੱਚ ਜਾ ਰਿਹਾ ਸੀਗਾ ਤੇ ਇੱਕ ਰਾਹਗੀਰ, ਜਿਸ ਦਾ ਨਾਮ ਬਿੱਲੂ ਸਨ of Davinderpal ਹੈ, ਇਹ ਅ, ਉਸ ਗਲੀ ਦੇ ਵਿੱਚੋਂ ਜਾ ਰਿਹਾ ਸੀ ਤੇ ਐਕਟਿਵਾ ਦੇ ਉੱਤੇ ਜਦੋਂ ਜਾ ਰਿਹਾ ਸੀਗਾ ਤਾਂ ਐਕਟਿਵਾ ਜਿਹੜੀ ਹੜਬੜਾਹਟ ਦੇ ਵਿੱਚ ਇਹਦੇ ਨਾਲ ਟਕਰਾ ਗਈ ਤੇ ਇਸ ਟਕਰਾਰ ਦੇ ਦੌਰਾਨ ਇਹਨੇ ਜਿਹੜਾ ਇਸੇ ਦੋਸ਼ੀ ਨੇ ਜਿਹੜਾ ਆਪਣਾ ਪਿਸਟਲ ਦਾ ਫਾਇਰ ਜਿਹੜਾ ਕੀਤਾ, ਜਿਹੜਾ ਇਸ ਅ, ਮਜਰੂਬ ਜਿਹੜਾ ਬਿੱਲੂ ਆ ਉਸ ਤੇ ਲੱਗਾ ਤੇ ਉਸ ਤੋਂ ਰੈਕੋਸ਼ੇਟ ਹੋ ਕੇ ਇੱਕ ਸੋਨੀਆ ਨਾਮ ਦੀ ਲੇਡੀ ਆ, ਜਿਹੜੀ ਰਾਮਨਗਰ ਕਲੋਨੀ ਦੀ ਰਹਿਣ ਵਾਲੀ ਆ, ਉਸ ਨੂੰ ਵੀ ਇਹ ਹਿੱਟ ਕੀਤਾ। ਇਸ ਦੇ ਵਿੱਚ ਮਜਰੂਬ ਜਿਹੜੇ ਸਾਰੇ ਨੇ, ਉਹ ਸਾਰੇ ਆਊਟ ਆਫ ਡੇਂਜਰ ਨੇ ਤੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਜਿਹੜਾ ਚੱਲ ਰਿਹਾ। ਇਹਨਾਂ ਦੋਵਾਂ ਇਨਸੀਡੈਂਟਸ ਦੇ ਉੱਤੇ ਕਾਰਵਾਈ ਕਰਦਿਆਂ ਜਿਹੜਾ ਮੁਕੱਦਮਾ ਦਰਜ ਰਜਿਸਟਰ ਕਰ ਦਿੱਤਾ ਗਿਆ ਹੈ। ਸਾਡੀਆਂ ਟੀਮਸ ਜਿਹੜੀਆਂ ਡਿਸਪੈਚ ਨੇ, ਇਹ ਦੋਸ਼ੀਆਂ ਨੂੰ ਜਿਹੜਾ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।